ਬੰਗਲਾਦੇਸ਼ ਵਿੱਚ ਘੱਟ ਗਿਣਤੀਆਂ ਤੇ ਹੋ ਰਹੇ ਅਤਿਆਚਾਰ ਨੂੰ ਬੰਦ ਕਰੋ। ਮਹਿਲਾ ਡਾਕਟਰ ਨੂੰ ਇਨਸਾਫ ਦਿਵਾਓ। ਖੰਨਾ ਬੇਅਦਬੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਖੰਨਾ ਬੇਅਦਬੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਕੱਟੇ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਗੈਂਗਰੇਪ ਹੋਇਆ ਔਰ ਬੇਰਹਿਮੀ ਦੇ ਨਾਲ ਕਤਲ ਹੋਇਆ, ਉਸ ਦੇ ਇਨਸਾਫ ਦੇ ਲਈ ਇਹ ਰੋਸ ਪ੍ਰਦਰਸ਼ਨ। ਅੱਜ ਦਾ ਰੋਸ ਪ੍ਰਦਰਸ਼ਨ ਖੰਨੇ ਸ਼ਹਿਰ ਦੇ ਵਿੱਚ ਹੋਈ ਇੱਕ ਮੰਦਿਰ ਦੇ ਵਿੱਚ ਬੇਅਦਬੀ ਤੋਂ ਲੈ ਕੇ।
ਆਈ ਅੱਜ ਦਾ ਜਿਹੜਾ ਕੈਂਡਲ ਮਾਰਚ ਆ, ਕਿਸ ਮੰਤਵ ਦੇ ਨਾਲ ਕੀਤਾ ਗਿਆ?
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਸਾਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਤਿੰਨ ਮੁੱਦਿਆਂ ਨੂੰ ਲੈ ਕੇ ਕੀਤਾ ਗਿਆ। ਸਭ ਤੋਂ ਪਹਿਲਾਂ ਬੰਗਲਾਦੇਸ਼ ਦੇ ਵਿੱਚ ਜੋ ਕਿ ਹਿੰਦੂਆਂ ਦੇ ਵਿੱਚ ਹਿੰਦੂਆਂ ਦੇ ਨਾਲ ਅਤਿਆਚਾਰ ਹੋ ਰਿਹਾ ਹੈ ਤੇ ਮੰਦਿਰਾਂ ਨੂੰ ਤੋੜਿਆ ਜਾ ਰਿਹਾ ਹੈ, ਤੇ ਦੂਸਰਾ ਖੰਨਾ ਦੇ ਵਿੱਚ ਸਾਵਨ ਦੇ ਪਵਿੱਤਰ ਮਹੀਨੇ ਦੇ ਵਿੱਚ ਜੋ ਸ਼ਿਵਲਿੰਗ ਦੀ ਬੇਅਦਬੀ ਕੀਤੀ ਗਈ, ਸ਼ਿਵਲਿੰਗ ਨੂੰ ਤੋੜਿਆ ਗਿਆ ਜਸਟ ਇੱਕ ਕੁਝ ਪੈਸਿਆਂ ਦੇ ਵਾਸਤੇ, ਤੇ ਤੀਸਰਾ ਜੋ ਕਿ ਕਿਸੇ ਦੀ ਵੀ ਭੈਣ ਹੋ ਸਕਦੀ ਹੈ ਕਿ ਡਾਕਟਰ ਜਿਹਨੂੰ ਡ- ਅਹ ਰੱਬ ਦਾ ਦਰਜਾ ਦਿੱਤਾ ਗਿਆ ਹੈ, ਉਸ ਦੇ ਨਾਲ ਗੈਂਗ ਰੇਪ ਤੋਂ ਉਸ ਤੋਂ ਬਾਅਦ ਉਸ ਦੀ ਅ, ਹੱਤਿਆ ਕੀਤੀ ਗਈ ਹੈ। ਇਸ ਇਸ ਦੇ ਅ, ਸੰਬੰਧਿਤ ਅਸੀਂ ਰੋਸ ਪ੍ਰਦਰਸ਼ਨ ਕੀਤਾ ਹੈ ਜੀ।
ਔਰ
ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਅੱਜ ਦੇ ਰੱਖੜੀ ਦੇ ਦਿਨ ਤੇ ਆਪਾਂ ਸਾਰੇ ਤਿਉਹਾਰ ਮਨਾ ਰਹੇ ਹਾਂ, ਬਟ ਇਸ ਇਹੋ ਜਿਹੇ ਤਿਉਹਾਰਾਂ ਦਾ ਤਾਂ ਹੀ ਫਾਇਦਾ ਜੇ ਆਪਾਂ ਸਾਰੀਆਂ ਭੈਣਾਂ ਨੂੰ ਆ- ਆ- ਆਪਦੇ ਸਾਰੀਆਂ ਸ- ਭੈਣਾਂ ਨੂੰ ਸੁਰੱਖਿਆ ਦੇ ਸਕੀਏ ਤੇ ਆਪਦੀ ਭੈਣਾਂ ਦੇ ਨਾਲ ਨਾਲ ਬਾਕੀ ਇਸਤਰੀਆਂ ਨੂੰ ਵੀ ਇਸ ਚੀਜ਼ ਦੀ ਆਪਾਂ ਸਹੁੰ ਖਾ ਕੇ ਕਹੀਏ ਕਿ ਅਸੀਂ ਤੁਹਾਡੀ ਰੱਖਿਆ ਕਰਾਂਗੇ ਤੇ ਅਸੀਂ ਤੁਹਾਡੇ ਅ, ਹੱਕਾਂ ਲਈ ਖੜਾਂਗੇ, ਫੇਰ ਹੀ ਇਹ ਜਿਹੇ ਤ- ਅ, ਤਿਉਹਾਰਾਂ ਦਾ ਫਾਇਦਾ ਜੀ।
ਅੱਜ ਭਾਰਤੀ ਦੀ ਵੱਡੀ ਗਿਣਤੀ ਦੇ ਵਿੱਚ ਤਮਾਮ ਪਾਰਟੀਆਂ ਔਰ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵੀ ਇੱਥੇ ਮੌਜੂਦ ਆ। ਕਲਕੱਤਾ ਦੇ ਵਿੱਚ ਜਿਹੜਾ ਗੈਂਗ ਰੇਪ ਹੋਇਆ, ਉਸ ਤੋਂ ਬਾਅਦ ਡਾਕਟਰ ਦੀ ਮੌਤ ਹੋ ਜਾਂਦੀ ਹੈ। ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਡਲ ਮਾਰਚ ਕੀਤਾ ਗਿਆ?
ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਬਾਲਾ ਜੀ ਮੰਦਿਰ ਕਮੇਟੀ ਨਿਹਾਲ ਸਿੰਘ ਵਾਲਾ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਸੰਯੋਗ ਦੇ ਨਾਲ ਅੱਜ ਸਮੁੱਚਾ ਨਿਹਾਲ ਸਿੰਘ ਵਾਲਾ ਦੇ ਨਗਰ ਦੇ ਸਾਰੀ ਸੰਗਤ ਨੇ ਕੈਂਡਲ ਮਾਰਚ ਕੀਤਾ। ਉਹਦੇ ਕਾਰਨ ਕਈ ਆ। ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਵੀ ਡਾਕਟਰ ਦੀ ਜਿਹੜੀ ਕਿ ਗੈਂਗ ਰੇਪ ਹੋ ਕੇ ਹੱਤਿਆ ਕੀਤੀ ਗਈ, ਉਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਤੇ ਇਹ ਸਾਡੇ ਦੇਸ਼ ਲਈ ਬਹੁਤ ਸ਼ਰਮਨਾਕ ਘਟਨਾ ਹੈ। ਜਿੰਨੀ ਵੀ ਨਿਖੇਧੀ ਕੀਤੀ ਜਾਵੇ ਉਹ ਥੋੜੀ ਆ, ਤੇ ਜਿੰਨੀ ਵੀ ਵੱਧ ਤੋਂ ਵੱਧ ਸਜ਼ਾ ਉਹ ਇਨਸਾਨਾਂ ਨੂੰ ਦਿੱਤੀ ਜਾਵੇ। ਵੈਸੇ ਤਾਂ ਫਾਂਸੀ ਦੀ ਸਜ਼ਾ ਤੋਂ ਘੱਟ ਸਜ਼ਾ ਦਾ ਮੈਂ ਸਮਝਦਾ ਨਹੀਂ ਵੀ ਘੱਟ ਹੋਵੇ, ਘੱਟੋ ਘੱਟ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਉਸ ਤੋਂ ਬਾਅਦ ਇਹਨਾਂ ਨੇ ਪੰਜਾਬ ਦੇ ਖੰਨਾ ਦੇ ਵਿੱਚ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਗਲਤ ਅਨਸਰਾਂ ਨੇ ਭਗਵਾਨ ਭੋਲੇਨਾਥ ਦਾ ਸ਼ਿਵਲਿੰਗ ਖੰਡਿਤ ਕੀਤਾ, ਉੱਥੇ ਚੋਰੀ ਦੀ ਵਾਰਦਾਤ ਕੀਤੀ ਗਈ। ਤੇ ਵੈਸੇ ਵੀ ਦੇਸ਼ ਦੇ ਵਿੱਚ ਜਿਹੜੇ ਕਿ ਦੇਸ਼ ਵਿਰੋਧੀ ਆ, ਜਿਹੜੇ ਦੇਸ਼ ਨੂੰ ਵਧੀਆ ਨਹੀਂ ਚੱਲਣ ਦੇ ਰਹੇ, ਸਮਾਜ ਦੇ ਵਿੱਚ ਗਲਤ ਅਨਸਰ ਵੀ ਹੁੰਦੇ ਆ, ਤੁਹਾਨੂੰ ਪਤਾ ਹੀ ਹੈ ਸਾਰੇ, ਉਹਨਾਂ ਦੇ ਵਿਰੁੱਧ ਜਿਹੜਾ ਕਿ ਅੱਜ ਅਸੀਂ ਕੈਂਡਲ ਮਾਰਚ ਸਾਰੇ ਹੀ ਮੈਂ ਬਾਲਾ ਜੀ ਮੰਦਿਰ ਕਮੇਟੀ ਦੇ ਸਹਿਯੋਗ ਨਾਲ, ਸਾਰੇ ਨਗਰ ਦੇ ਨਿਹਾਲ ਸਿੰਘ ਵਾਲੇ ਦੇ ਸਹਿਯੋਗ ਦੇ ਨਾਲ ਇਹ ਕੱਢਿਆ ਗਿਆ। ਇਹ ਅੱਜ ਸ਼ਾਂਤਮਈ ਕੈਂਡਲ ਮਾਰਚ ਆ। ਜੇ ਇਹਨਾਂ ਮਾੜੇ ਅਨਸਰਾਂ ਨੂੰ ਕੋਈ ਨੱਥ ਨਾ ਪਾਈ ਗਈ, ਕੋਈ ਵੱਡੀ ਸਜ਼ਾ ਨਾ ਦਿੱਤੀ ਗਈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੀ ਰਾਏ ਨਾਲ ਇਹ ਧਰਨੇ ਪ੍ਰਦਰਸ਼ਨ ਵੀ ਹੋਣਗੇ ਤੇ ਹੋ ਸਕਦਾ ਬੰਦ ਦੇ ਵੀ ਸੱਦੇ ਦਿੱਤੇ ਜਾਣ, ਕਿਉਂਕਿ ਇੱਕ ਜਿਹੜਾ ਹਿੰਦੁਸਤਾਨ ਆ, ਖਾਸ ਕਰ ਪੰਜਾਬ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਸਾਰੇ ਹਿੰਦੂ ਸਿੱਖ ਏਕਤਾ, ਸਾਰੇ ਹੀ ਸਾਰੇ ਦੀ ਸਾਰੇ ਮਤਲਬ ਬਹੁਤ ਪਿਆਰ ਨਾਲ ਰਹਿੰਦੇ ਆ, ਕੋਈ ਕਿਸੇ ਦਾ ਫਰਕ ਨਹੀਂ। ਪਰ ਜਿਹੜੇ ਗਲਤ ਅਨਸਰ ਆ, ਉਹ ਫਰਕ ਪਾ ਕੇ ਆਪਦੀਆਂ ਰੋਟੀਆਂ ਸੇਕਣੀਆਂ ਚਾਹੁੰਦੇ, ਆਪਦੇ ਬਿਜ਼ਨਸ ਚਲਾਉਣੇ ਚਾਹੁੰਦੇ ਆ। ਉਹਨਾਂ ਨੂੰ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਚੇਤਾਵਨੀ ਦੇਣੀ ਚਾਹੁੰਦਾ ਵੀ ਪ੍ਰਮਾਤਮਾ ਤੋਂ ਡਰੋ। ਜਦੋਂ ਤੁਹਾਡੇ ਘਰ ਅੱਗ ਲੱਗੀ ਨਾ ਤੇ ਕਿਸੇ ਨੇ ਬੁਝਾਉਣ ਨਹੀਂ ਆਉਣੀ, ਹੋਣੀ ਤੁਹਾਡੇ ਨਾਲ ਵੀ ਇਹੀ ਆ। ਤੇ ਮਾਲਕ ਤੋਂ ਡਰੋ, ਪ੍ਰਮਾਤਮਾ ਇੰਨੀ ਕੁ ਸਜ਼ਾ ਦਿੰਦਾ ਮੁੜ ਕੇ ਬੰਦੇ ਤੋਂ ਝੱਲੀ ਨਹੀਂ ਜਾਂਦੀ। ਇਹ ਬੇਨਤੀ ਆ। ਤੇ ਮੈਂ ਫੇਰ ਪ੍ਰਸ਼ਾਸਨ ਤੇ ਸਰਕਾਰ ਨੂੰ ਬੇਨਤੀ ਕਰਦਾ, ਸਾਡੀ ਜਿਹੜੀ ਬੱਚੀ ਡਾਕਟਰ, ਉਹਦੇ ਨਾਲ ਕਿੱਡਾ ਵੱਡਾ ਧੱਕਾ ਹੋਇਆ, ਜਿਹੜਾ ਕਿ ਕੋਈ ਸਹਿਣਯੋਗ ਨਹੀਂਗਾ। ਸਾਰਾ ਹੀ ਦੇਸ਼ ਉਹਦਾ ਸੋਗ ਮਨਾ ਰਿਹਾ, ਹਰੇਕ ਸਟੇਟ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਨਿਕਲ ਰਹੇ ਆ। ਉਹਨਾਂ ਨੂੰ ਦੋਸ਼ੀਆਂ ਨੂੰ ਘੱਟੋ ਘੱਟ ਮੌਤ ਦੀ ਸਜ਼ਾ ਦਿੱਤੀ ਜਾਵੇ ਤੇ ਜਿਹੜੇ ਖੰਨਾ ਦੇ ਵਿੱਚ ਜਿਨ੍ਹਾਂ ਨੇ ਭਗਵਾਨ ਭੋਲੇਨਾਥ ਦਾ ਸ਼ਿਵਲਿੰਗ ਖੰਡਿਤ ਕੀਤਾ, ਚੋਰੀ ਦੀ ਵਾਰਦਾਤ ਕੀਤੀ, ਉਹਨਾਂ ਨੂੰ ਵੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਲਤ ਅਨਸਰ ਗਲਤੀ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੇ।
ਜੀ, ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਡਾਕਟਰ ਹੀ ਨਹੀਂ ਸੇਫ ਆਪਣੇ ਦੇਸ਼ ਦੇ ਵਿੱਚ, ਕਿਹਨੂੰ ਜ਼ਿੰਮੇਵਾਰ ਮੰਨਦੇ?
ਦੇਖੋ, ਡਾਕਟਰ ਨਾਲੋਂ ਵੱਡਾ ਕੋਈ ਨਹੀਂ, ਕਿਉਂਕਿ ਡਾਕਟਰ ਨੂੰ ਪ੍ਰਮਾਤਮਾ ਨੇ ਆਪਦਾ ਰੂਪ ਦਿੱਤਾ। ਇਨਸਾਨ ਉਦੋਂ ਜਾਂਦਾ ਜਦੋਂ ਕੋਈ ਵਿਪਤਾ ਦੇ ਵਿੱਚ ਹੁੰਦਾ, ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਬਿਮਾਰੀ ਹੁੰਦੀ ਆ। ਜੇ ਉਹਨਾਂ ਨੂੰ ਹੀ ਆਪਾਂ ਇਸ ਤਰ੍ਹਾਂ ਦੀਆਂ ਹਰਕਤਾਂ ਗਲਤ ਕਰਾਂਗੇ ਤਾਂ ਮੇਰਾ ਖਿਆਲ ਹੈ ਇਹ ਤੋਂ ਵੱਡਾ ਕੋਈ ਪਾਪ ਨਹੀਂਗਾ। ਇੱਕ ਹੋਰ ਬੰਗਲਾਦੇਸ਼ ਦੇ ਵਿੱਚ ਘੱਟ ਗਿਣਤੀਆਂ ਨੇ ਹਿੰਦੂਆਂ ਨਾਲ, ਹੋਰ ਵੀ ਜਿਹੜੇ ਕੋਈ ਉੱਥੇ ਸਿੱਖ ਸੀ ਜਾਂ ਬਹੁਤ ਵੱਡੇ ਤਸ਼ੱਦਦ ਹੋਇਆ, ਉਹਨਾਂ ਨੂੰ ਮੌਤ ਦੇ ਘਾਟ ਵੀ ਉਤਾਰਿਆ ਗਿਆ, ਮੰਦਰ ਵੀ ਢਹਿ ਢੇਰੀ ਕਰਤੇ ਆ, ਉੱਥੇ ਬਹੁਤ ਨੁਕਸਾਨ ਕੀਤਾ। ਪਰ ਇਹ ਲੋਕਾਂ ਨੂੰ ਪ੍ਰਮਾਤਮਾ ਤੋਂ ਡਰਨਾ ਚਾਹੀਦਾ। ਜਿੱਦੇ ਇਹਨਾਂ ਨਾਲ ਬੀਤੀ ਹੈ, ਅੱਜ ਤਾਂ ਉਹਨਾਂ ਦੇ ਹਾਅ ਦੇ ਨਾਅਰੇ ਮਾਰਨ ਲਈ ਤਾਂ ਸਾਰਾ ਦੇਸ਼ ਫਿਰਦਾ, ਸਾਰੀਆਂ ਸਾਰੀਆਂ ਕੰਟਰੀਆਂ ਹਾਅ ਦਾ ਨਾਅਰਾ ਮਾਰ ਰਹੀਆਂ, ਪਰ ਇਹਨਾਂ ਦੇ ਮਗਰ ਕਿਸੇ ਨੇ ਹਾਅ ਦਾ ਨਾਅਰਾ ਵੀ ਨਹੀਂ ਮਾਰਨਾ। ਜਿਹੜਾ ਕੁਛ ਇਹਨਾਂ ਨਾਲ ਹੋਊਗਾ ਉਹ ਕਿਸੇ ਤੋਂ ਇਹਨਾਂ ਤੋਂ ਝੱਲਿਆ ਵੀ ਨਹੀਂ ਜਾਣਾ।
ਭਾਰਤੀ ਜੀ, ਭਾਰਤ ਆ ਜਿਹੜਾ ਤਿਉਹਾਰਾਂ ਦਾ ਦੇਸ਼ ਆ ਤੇ ਅੱਜ ਰੱਖੜੀ ਵੀ ਹੈ, ਇਸ ਤਿਉਹਾਰ ਦੇ ਉੱਪਰ ਸਾਨੂੰ ਮਰਦਾਂ ਨੂੰ ਕੀ ਸੁਨੇਹਾ ਦੇਣਾ ਚਾਹੀਦਾ?
ਦੇਖੋ, ਰੱਖੜੀ ਦਾ ਤਿਉਹਾਰ ਇੱਕ ਭੈਣ ਭਰਾ ਦਾ ਰਿਸ਼ਤਾ ਤੇ ਪਿਆਰ ਦਾ ਰਿਸ਼ਤਾ ਹੈ। ਪਿਆਰ ਕੀ ਆ? ਪਿਆਰ ਇੱਕ ਇਹ ਆ ਵੀ ਸਾਰਿਆਂ ਨੂੰ ਆਪਾਂ ਨੂੰ ਇੱਕ ਦੂਜੇ ਨਾਲ ਪਿਆਰ ਨਾਲ ਰਹਿਣਾ ਚਾਹੀਦਾ, ਮਿੱਠਤ ਨਾਲ ਰਹਿਣਾ ਚਾਹੀਦਾ, ਏਕਾ ਏਕਾ ਰੱਖਣਾ ਚਾਹੀਦਾ, ਕਿਉਂਕਿ ਜਿਸ ਪਰਿਵਾਰ ਦੇ ਵਿੱਚ, ਜਿਸ ਹਲਕੇ ਦੇ ਵਿੱਚ, ਜਿਸ ਜ਼ਿਲ੍ਹੇ ਦੇ ਵਿੱਚ, ਜਿਸ ਸਟੇਟ ਦੇ ਵਿੱਚ, ਜਿਸ ਦੇਸ਼ ਦੇ ਵਿੱਚ ਏਕਾ ਹੈ ਤੇ ਮੇਰਾ ਖਿਆਲ ਉੱਥੇ ਸਭ ਕੁਝ ਹੀ ਹੈ। ਇਹ ਅੱਜ ਰੱਖੜੀ ਦੇ ਪਵਿੱਤਰ ਦਿਹਾੜੇ ਤੇ ਸਭ ਨੂੰ ਆਪਾਂ ਨੂੰ ਪਿਆਰ ਬਣਾ ਕੇ ਰੱਖਣਾ।
ਹਾਂਜੀ ਪ੍ਰਧਾਨ ਜੀ, ਅ, ਬਾਲਾ ਜੀ ਮੰਦਿਰ ਵੱਲੋਂ ਅ, ਸਮੁੱਚੀ ਜਿਹੜੇ ਮੈਂਬਰ ਇੱਥੇ ਪਹੁੰਚੇ ਹੋਏ ਆ ਤੇ ਅ, ਤਮਾਮ ਨਿਹਾਲ ਸਿੰਘ ਵਾਲਾ ਦੇ ਜਿਹੜੇ ਲੋਕ ਆ, ਉਹ ਵੀ ਸਮਰਥਨ ਕਰ ਰਹੇ ਨੇ ਇਸ ਚੀਜ਼ ਦਾ ਕਿ ਡਾਕਟਰ ਨੂੰ ਇਨਸਾਫ ਮਿਲਣਾ ਚਾਹੀਦਾ। ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ 'ਤੇ?
ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਪਿਛਲੇ ਕੁਝ ਦਿਨਾਂ 'ਚ ਕਈ ਇਹੋ ਜਿਹੀਆਂ ਘਟਨਾਵਾਂ ਹੋਈਆਂ ਵੀ ਜਿਨ੍ਹਾਂ ਨੇ ਹਿੰਦੂ ਹਿਰਦਿਆਂ ਨੂੰ ਵਲੂੰਧਰਿਆ, ਜਿੱਦਾਂ ਕਿ ਬੰਗਲਾਦੇਸ਼ ਦੇ ਵਿੱਚ ਮੰਦਰਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ, ਹਿੰਦੂਆਂ ਦੇ ਉੱਤੇ ਬਹੁਤ ਹੀ ਜ਼ਿਆਦਾ ਅਤਿਆਚਾਰ ਹੋ ਰਹੇ ਹੈ, ਜਿੱਦਾਂ ਕਿ ਉਹਨਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਘਰਾਂ ਨੂੰ ਅੱਗ ਲਾਈ ਜਾ ਰਹੀ ਹੈ, ਉਹਨਾਂ ਨਾਲ ਮਹਿਲਾਵਾਂ ਨਾਲ ਰੇਪ ਹੋ ਰਹੇ ਹੈ ਤੇ ਉਹਨਾਂ ਦੀ ਧਨ ਸੰਪਦਾ ਨੂੰ ਲੁੱਟਿਆ ਜਾ ਰਿਹਾ ਹੈ। ਤੇ ਕੋਈ ਵੀ ਦੁਨੀਆ ਦਾ ਕੰਟਰੀ ਹੈ ਜਿਹੜਾ ਉਹ ਬੋਲਿਆ ਨਹੀਂ ਅੱਜ ਤੱਕ। ਜੇ ਜਦੋਂ ਕਿ ਫਲਸਤੀਨ ਦੇ ਵਿੱਚ ਮੁਸਲਮਾਨਾਂ ਤੇ ਅਤਿਆਚਾਰ ਹੋ ਰਹੇ ਸੀ ਤਾਂ ਪੂਰੀ ਦੁਨੀਆ ਬੋਲ ਰਹੀ ਸੀ, ਪਰ ਅੱਜ ਹਿੰਦੂਆਂ ਦੇ ਉੱਤੇ ਜੇ ਕੋਈ ਵਿਪਤਾ ਬਣੀ ਹੈ ਤਾਂ ਅੱਜ ਕੋਈ ਬੋਲ ਨਹੀਂ ਰਿਹਾ। ਤੇ ਸਾਡੇ ਵੱਲੋਂ, ਬਾਲਾ ਜੀ ਮੰਦਿਰ ਕਮੇਟੀ ਵੱਲੋਂ ਤੇ ਸ਼ਹਿਰ ਦੇ ਪਤਵੰਤੇ ਸੱਜਣਾ ਵੱਲੋਂ ਇੱਕ ਪਹਿਲ ਕੀਤੀ ਗਈ ਹੈ ਕਿ ਇਹ ਆਵਾਜ਼ ਹੈ ਜਿਹੜੀ ਸਰਕਾਰਾਂ ਤੱਕ ਤੇ ਯੂਐਨਓ ਤੱਕ ਤੇ ਪੂਰੇ ਵਰਲਡ ਦੇ ਵਿੱਚ ਪਹੁੰਚੇ ਕਿ ਬੰਗਲਾਦੇਸ਼ ਦੇ ਵਿੱਚ ਜੋ ਹਿੰਦੂਆਂ ਦਾ ਹਾਲ ਹੋ ਰਿਹਾ ਹੈ ਉਹਦੀ ਚਿੰਤਾ ਅੱਜ ਕਿਸੇ ਨੂੰ ਨਹੀਂ ਹੈ, ਤੇ ਉਹਨਾਂ ਤੇ ਹੋ ਰਹੇ ਅਤਿਆਚਾਰ ਨੂੰ ਉਹਨਾਂ ਦਾ ਵੀ ਉਹ ਦੇਸ਼ ਤੇ ਉਨਾ ਹੀ ਹੱਕ ਹੈ ਜਿੰਨਾ ਮੁਸਲਮਾਨ ਭਾਈਚਾਰੇ ਦਾ ਜਾਂ ਦੂਜੇ ਭਾਈਚਾਰਿਆਂ ਦਾ ਉੱਥੇ ਹੈ, ਤੇ ਹਿੰਦੂਆਂ ਦਾ ਵੀ ਉਸ ਧਰਤੀ ਦੇ ਉੱਪਰ ਉਨਾ ਹੀ ਹੱਕ ਹੈ। ਤੇ ਸਾਡੀ ਇਹ ਆਵਾਜ਼ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਪੰਜਾਬ ਦੇ ਹਿੰਦੂ ਭਾਈਚਾਰਾ ਜਾਂ ਜਿੰਨੇ ਵੀ ਹਿੰਦੂ ਸੰਸਥਾਵਾਂ ਨੇ ਉਹ ਸਾਰੀਆਂ ਸੰਸਥਾਵਾਂ ਰਲ ਕੇ ਇੱਕ ਵੱਡਾ ਹੰਭਲਾ ਮਾਰਨ ਤੇ ਉਸ ਤੋਂ ਬਾਅਦ ਪੂਰੇ ਭਾਰਤ ਦੀਆਂ ਸੰਸਥਾਵਾਂ ਰਲ ਕੇ ਇੱਕ ਵੱਡਾ ਹੰਭਲਾ ਮਾਰਨ ਤਾਂ ਕਿ ਉਹਨਾਂ ਹਿੰਦੂਆਂ ਨੂੰ ਇਨਸਾਫ ਦਿਵਾਇਆ ਜਾ ਸਕੇ ਤੇ ਉਹਨਾਂ ਦੇ ਰੀਹੈਬਿਲਿਟੇਸ਼ਨ ਲਈ ਯਤਨ ਹੋ ਸਕਣ। ਇਸ ਤੋਂ ਬਿਨਾਂ ਇੱਕ ਹੋਰ ਬੜੀ ਮੰਦਭਾਗੀ ਘਟਨਾ ਘਟਨਾ ਜੋ ਕਲਕੱਤਾ ਦੇ ਵਿੱਚ ਵਾਪਰੀ ਹੈ, ਇੱਕ ਮਹਿਲਾ ਡਾਕਟਰ ਨਾਲ ਬਹੁਤ ਹੀ ਮੰਦਭਾਗੀ ਘਟਨਾ, ਬਹੁਤ ਹੀ ਜਿਹਨੂੰ ਕਹਿੰਦੇ ਜਘੰਨਿਆ ਅਪਰਾਧ ਕਿਹਾ ਜਾਂਦਾ ਨਾ, ਉਹ ਵਾਪਰਿਆ ਤੇ ਉਹ ਤੋਂ ਬਾਅਦ ਉਹ ਹਲੇ ਤੱਕ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਬਹੁਤ ਹੀ ਸਮਾਜ ਲਈ ਇੱਕ ਸ਼ਰਮਨਾਕ ਗੱਲ ਹੈ।
ਇਹ ਤਾਂ ਪਹਿਲਾਂ ਤੋਂ ਗੱਲ ਆਉਂਦੀ ਹੈ ਚੁਰਾਸੀ ਤੋਂ ਲੈ ਕੇ।
ਤੇ ਹਾਂਜੀ, ਇਸੇ ਲਈ ਅਸੀਂ ਅੱਜ ਇੱਕ ਆਵਾਜ਼ ਚੱਕ ਰਹੇ ਹਾਂ।
ਬਚਾਉਣ ਦੀ।
ਇਹ ਆਵਾਜ਼ ਜਿਹੜੀ ਹੈ ਸਾਰੇ ਰਲ ਕੇ ਇੱਕ ਆਵਾਜ਼ ਚੱਕੀਏ ਤਾਂ ਜੋ ਉਸ ਭੈਣ ਨੂੰ ਇਨਸਾਫ ਮਿਲ ਸਕੇ। ਇਸ ਤੋਂ ਬਿਨਾਂ ਖੰਨਾ ਦੇ ਵਿੱਚ ਜੋ ਕਿ ਭਗਵਾਨ ਦੇ ਮੰਦਿਰ, ਜਿੱਥੇ ਅਸੀਂ ਹਰ ਰੋਜ਼ ਭਗਵਾਨ ਦੀ ਪੂਜਾ ਕਰਦੇ ਹਾਂ, ਉਸ ਪਵਿੱਤਰ ਸਥਾਨ ਦੇ ਉੱਪਰ ਬਹੁਤ ਹੀ ਮੰਗ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਕੁਝ ਸ਼ਰਾਰਤੀ ਅਨਸਰਾਂ ਦੁਆਰਾ, ਤੇ ਉਸ ਦੀ ਅਸੀਂ ਬਹੁਤ ਹੀ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਉਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਹੋਣ, ਇਸ ਲਈ ਅਸੀਂ ਪੂਰੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਇਹ ਘਟਨਾਵਾਂ ਭਵਿੱਖ ਦੇ ਵਿੱਚ ਨਾ ਵਾਪਰਨ ਤੇ ਜੋ ਘਟਨਾ ਵਾਪਰ ਗਈ ਹੈ ਉਸ ਦੇ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ।